ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰਨਾਮ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਅਨੁਸਾਰ ਆਪਾਂ ਤੇਰਾਂ ਅਪ੍ਰੈਲ ਵੀਹ ਸੌ ਪੱਚੀ ਵਿਸਾਖ ਵਿਸਾਖੀ ਜਿਹੜੀ ਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਜੀ ਵਿਖੇ ਅੰਮ੍ਰਿਤ ਛਕਾਏ ਸੀਗੇ ਪੰਜ ਪਿਆਰਿਆਂ ਨੂੰ ਅਤੇ ਉਸ ਤੋਂ ਉਪਰੰਤ ਸਾਰੇ ਦੇਸ਼ ਵਿੱਚ ਇੱਕ ਸੁਨੇਹਾ ਦਿੱਤਾ ਸੀ ਕਿ ਆਪਾਂ ਸਾਰੀ ਸਿੱਖ ਕੌਮ, ਚਾਹੇ ਉਹ ਹਿੰਦੂ ਕੌਮ ਹੈ, ਸਿੱਖ ਕੌਮ ਹੈ, ਇੱਕ ਆ ਅਤੇ ਇੱਕ ਦੂਸਰੇ ਨਾਲ ਪਿਆਰ ਭਾਵਨਾ ਦਾ ਸੁਨੇਹਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਦਿੱਤਾ ਸੀ। ਅਸੀਂ ਸਾਰੇ ਹੀ ਚਾਹਲ ਮਾਰਕੀਟ ਵਾਲੇ ਬਹਿਰਾਮ ਤੋਂ ਪਟਵਾਰੀ ਸਵੀਟ ਅਤੇ ਆਪਣੇ ਅਜੇ ਆਪਣੇ ਵਿਜੇਪਾਲ ਤੇਜੀ ਜੀ, ਸਾਡੇ ਪੱਤਰਕਾਰ ਸਾਹਿਬ, ਜਿਹੜੇ ਕਿ ਆਪਣੇ ਇੱਥੇ ਆਫਿਸ ਵਿੱਚ ਬਹਿਰਾਮ ਉਹਨਾਂ ਨੇ ਖੋਲ੍ਹਿਆ ਹੋਇਆ ਹੈ TEHLKA PUNJAB ਅਤੇ ਸਪੋਕਸਮੈਨ, ਰੋਜ਼ਾਨਾ ਸਪੋਕਸਮੈਨ ਜਿਹੜਾ ਅਖਬਾਰ ਆ, ਉਹਨਾਂ ਨੂੰ ਡੀਲ ਕਰਦੇ ਆ। ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਆ ਕਿਉਂਕਿ ਉਹਨਾਂ ਨੇ ਸਾਰੀਆਂ ਜਿਹੜੀਆਂ ਸਾਰੀ ਆਵਾਜ਼ ਆ ਸਾਡੀ ਸਾਰੀ ਦੇਸ਼ ਵਿੱਚ, ਦੁਨੀਆ ਵਿੱਚ ਪਹੁੰਚਾਈ ਆ। ਮੈਂ ਸਾਰੀ ਹੀ ਸਾਧ ਸੰਗਤ ਦਾ ਤਹਿ ਦਿਲੋਂ ਚਾਹਲ ਮਾਰਕੀਟ ਵੱਲੋਂ, ਰਘਵੀਰ ਸਿੰਘ ਬਿੱਲਾ ਅਤੇ ਆਪਣੇ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਆਉਣ ਵਾਲੀ ਜਿਹੜੀ ਵਿਸਾਖੀ ਆ, ਉਹ 'ਤੇ ਸਾਰਿਆਂ ਨੂੰ ਹੀ, ਮੇਰੇ ਭੈਣਾਂ ਵੀਰਾਂ ਨੂੰ, ਮਾਤਾਵਾਂ ਨੂੰ ਲੱਖ ਲੱਖ ਵਧਾਈ ਹੋਵੇ ਅਤੇ ਆਉਣ ਵਾਲੇ ਜਿਹੜਾ ਨਵਾਂ ਸਾਲ ਚੜ੍ਹਨਾ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।